ਇਸ ਵੇਲੇ ਦੀ ਵੱਡੀ ਖਬਰ ਵਾਰਿਸ Punjab ਜਥੇਬੰਦੀ ਦੇ ਆਗੂ ਭਾਈ ਅੰਮ੍ਰਿਤਪਾਲ ਸਿੰਘ ਦੀ ਸਾਹਮਣੇ ਆ ਰਹੀ ਹੈ। ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਪਿੰਡ ਪਿੰਡ ਜੱਲੂਪੁਰ ਖੇੜਾ ਤੋਂ ਅਜਨਾਲਾ ਦੇ ਲਈ ਉਹ ਰਵਾਨਾ ਹੋਏ। ਇਸ ਮੌਕੇ ਮੀਡੀਆ ਦੇ ਰੂਬਰੂ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਅੱਜ ਡੇਢ ਸੌ ਦੇ ਕਰੀਬ ਸਾਥੀਆਂ ਦੇ ਜਥੇ ਨਾਲ ਅਜਨਾਲਾ ਵਿਖੇ ਉਹ ਰਵਾਨਾ ਹੋ ਰਹੇ ਨੇ, ਜਿੱਥੇ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾਵੇ ਕਿ ਕਿ ਸਾਡੇ ਸਾਥੀ ਤੂਫਾਨ ਸਿੰਘ ਨੂੰ ਨਜਾਇਜ਼ ਤਸ਼ੱਦਦ ਕਰ ਖਾਲੀ ਕਾਗਜ਼ਾਤ ਤੇ ਦਸਤਖਤ ਕਰਾ ਕੇ ਉਸ ਨੂੰ ਟੌਰਚਰ ਕੀਤਾ ਜਾ ਰਿਹਾ ਹੈ। ਜੇਕਰ ਸਾਡੇ ਸਾਥੀਆਂ ਤੇ ਨਜਾਇਜ਼ ਪਰਚੇ ਦਰਜ ਕਰਨੇ ਬੰਦ ਨਾ ਕੀਤੇ ਤਾਂ ਅਸੀਂ ਆਪਣੇ ਹਿਸਾਬ ਦੇ ਨਾਲ ਕੰਮ ਕਰਾਂਗੇ ਅਤੇ ਸਾਡੇ ਸਾਥੀਆਂ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਪਰ ਦੂਸਰੇ ਪਾਸੇ ਅੰਮ੍ਰਿਤਸਰ ਦੇ ਵਿੱਚ ਵੱਡੀ ਪੱਧਰ ਤੇ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਮੁਕੰਮਲ ਇੰਤਜ਼ਾਮ ਕਰ ਦਿੱਤੇ ਗਏ ਨੇ। ਜੇਕਰ ਗੱਲ ਕੀਤੀ ਜਾਵੇ ਅਜਨਾਲਾ ਦੇ ਸਕੂਲਾਂ ਦੀ ਤਾਂ ਉਸ ਨੂੰ ਵੀ ਬੰਦ ਕੀਤਾ ਗਿਆ ਹੈ, ਉਸ ਨੂੰ ਵੀ ਪ੍ਰਸ਼ਾਸਨ ਦੇ ਵੱਲੋਂ ਬੰਦ ਕੀਤਾ ਗਿਆ ਹੈ ਤੇ ਲਗਾਤਾਰ ਜਿੱਥੇ ਇੱਕ ਪਾਸੇ ਜਥੇਬੰਦੀਆਂ ਦੇ ਵੱਲੋਂ ਧਰਨੇ ਪ੍ਰਦਰਸ਼ਨ ਸ਼ੁਰੂ ਕਰ ਦਿੱਤੇ ਗਏ ਨੇ। ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ ਭਾਈ ਅੰਮ੍ਰਿਤਪਾਲ ਦਾ ਤੇ ਪੁਲਿਸ ਅਧਿਕਾਰੀਆਂ ਦਾ, ਤੁਸੀਂ ਵੀ ਸੁਣ ਲਵੋ।
ਬਾਬਾ ਜੀ ਉਹਦੇ ਬੋਲੋ, ਇਹਨਾਂ ਲੜਾਈ ਕਰੀ ਕਰੀਏ, ਦੱਸੋ ਤੁਸੀਂ। ਪਰ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਮੈਂ ਕੀ ਕਰਾਂਗਾ, ਦੱਸੋ ਸਹੀ, ਮੈਨੂੰ ਜਾਣ ਤਾਂ ਦਿਓ, ਤੁਸੀਂ ਜਾਣ ਦਿਓ।
ਹਾਂ ਹਾਂ ਘਰ ਜਾ ਰਹੇ,
ਕਿੱਥੇ ਜਾਣ ਲਈ ਗਿਆ ਤੁਹਾਨੂੰ?
ਆ ਮੈਂ ਇਹਦੇ ਘਰੇ ਚੱਲ ਜੋ, ਜਾਣ ਡੇ ਘਰੇ ਚੱਲੇ ਆ ਬਾਬਾ ਜੀ, ਕੀ ਕਰਾਂ?
ਤਾਂ ਘਰ ਦਾ ਤੁਹਾਡਾ ਤੁਹਾਡੀ ਕਕਾਰ ਦੀ ਬੇਅਦਬੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹ ਮੋਟਰਸਾਈਕਲ ਤੇ ਤੁਹਾਡੇ ਤੁਹਾਡੇ ਸਾਹਮਣੇ ਧੂ ਖਿੱਚ ਕੀਤੀ ਇਹਨਾਂ ਨੇ, ਕੋਈ ਕਸਰ ਛੱਡੀ ਆ?
ਕਕਾਰ ਤੁਹਾਡੇ
ਪਰ ਭਾਈ ਅੰਮ੍ਰਿਤਪਾਲ ਸਿੰਘ ਤਾਂ ਕਹੇ ਕਿ ਗ੍ਰਿਫਤਾਰੀਆਂ ਦੇਣ ਆ ਰਹੇ ਨੇ, ਤੁਸੀਂ ਗ੍ਰਿਫਤਾਰੀ ਤੋਂ
ਉਹ ਬਾਬਾ ਜੀ ਉਹਨਾਂ ਦੇ ਨਾਲ ਗ੍ਰਿਫਤਾਰੀ ਦੇਵਾਂਗੇ, ਪਰ ਸਾਨੂੰ ਕਾਰਨ ਤਾਂ ਦੱਸਣ, ਇਹ ਕੋਈ ਗੱਲ ਦੱਸਣ ਸਾਨੂੰ ਵੀ ਇਹ ਕਿਹੜੀ ਗੱਲੋਂ ਸਾਨੂੰ ਡੇ ਨੇ।
ਯਾਰ ਤੂੰ ਇੱਕ ਮਿੰਟ ਕੋਈ ਗੱਲ ਸਹੀ
ਭਾਜੀ ਇੱਥੇ ਖੜੇ, ਤੁਸੀਂ ਵੀ ਆ ਜਾਓ ਅੱਗੇ, ਤੁਹਾਨੂੰ ਮਨਾ।
ਉਹ ਬਾਬਾ ਜੀ ਤੁਸੀਂ ਪੁਲਿਸ ਨੂੰ ਵੀ ਪੁੱਛੋ ਨਾ ਮੈਨੂੰ ਕਿਹੜੀ ਗੱਲੋਂ ਫੰਡ ਆਇਆ।
ਅਸੀਂ ਪੁੱਛ ਲਿਆ ਵੀਰ ਜੀ, ਤੁਸੀਂ ਹੁਣ ਆਪਣਾ ਅ- ਅਸੀਂ ਸਾਰੇ ਮੀਡੀਆ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਯਾਰ, ਆਪਾਂ ਆਪਾਂ ਤੇ ਥੋੜਾ ਜਿਹਾ ਡਿਸਪਲਿਨ ਬਣਾ ਲਈਏ। ਅੱਛਾ ਸਿੰਘ ਸਾਹਿਬ, ਸਾਰੇ ਵੀਰਾਂ ਨੂੰ ਤੁਸੀਂ ਇੱਕ ਵਾਰੀ ਜੋ ਹੁਣ ਤੁਹਾਡੇ ਨਾਲ ਹੋਏ, ਮੀਡੀਆ ਕਰਕੇ ਤੁਸੀਂ ਇੱਥੇ ਖੜੇ ਹੋ ਸਾਡੇ 'ਚ, ਇਹ ਵੀ ਦੱਸ ਦਈਏ।
ਬਿਲਕੁਲ ਬਿਲਕੁਲ ਬਾਬਾ ਜੀ, ਤੁਹਾਡਾ ਸਹਿਯੋਗ ਆ, ਮੈਂ ਬਚਿਆ, ਨਹੀਂ ਤੇ ਮੈਨੂੰ ਛੱਡਦੇ ਨਹੀਂ।
ਹਾਂਜੀ ਜੀ ਜੀ ਜੀ
ਕੀ ਕਰਨਗੇ? ਮਾਰ ਦੇਣਗੇ, ਮਾਰ ਦੇਣ।
ਹਾਂ,
ਜੇ ਮਾਰ ਜੇ ਇਹਨਾਂ ਨੇ ਮਾਰਨ ਤੇ ਆ ਗਏ ਆ ਨਾ, ਜੇ ਇੰਨੀ ਪੁਲਿਸ ਅੱਜ ਲੱਗੀ ਭਾਈ ਸਾਹਿਬ ਤੇ ਆਉਣ ਤੇ, ਇੰਨੀ ਪੁਲਿਸ ਚਿੱਟੇ ਦੇ ਲਾਉਣ। ਮੇਰਾ ਭਰਾ ਮਰਿਆ ਛੱਬੀ ਤਰੀਕ ਨੂੰ, ਭੋ ਗਿਆ ਛੇ ਫੁੱਟ ਦਾ, ਟੀਕਾ ਲਾ ਕੇ ਮਰ ਗਿਆ। ਮੈਂ ਖੁਦ ਨਸ਼ੇ ਕਰਦਾ ਹਾਂ, ਪਤਾ ਤੁਹਾਨੂੰ ਸਾਰੀ ਗੱਲ ਦਾ ਪਤਾ, ਤੁਸੀਂ ਨਿੱਜੀ ਤੌਰ ਤੇ ਮੈਨੂੰ ਜਾਣਦੇ ਵੀ ਜੇ। ਤੇ ਜੇ ਨਸ਼ਾ ਛੱਡ ਕੇ ਮੈਂ ਇਸ ਰਾਹ ਤੇ ਤੁਰਿਆ ਤਾਂ ਮੈਂ ਗਲਤੀ ਕਰ ਬੈਠਾ। ਇਹ ਕੀ ਚਾਹੁੰਦੇ ਨੇ ਮੈਂ ਟੀਕਾ ਲਾ ਕੇ ਮਰ ਜਾਂਦੇ?
ਤੁਸੀਂ ਤੁਸੀਂ ਹੁਣ ਘਰ ਜਾ ਰਹੇ ਹੋ ਫਿਰ ਪੁਲਿਸ?
ਨਹੀਂ, ਅੱਜ ਤੁਸੀਂ ਅੱਜ ਤੁਸੀਂ ਇਕੱਲੇ ਹੀ ਪਹੁੰਚੇ ਹੋ?
ਉਹ ਨਹੀਂ, ਹੁਣ ਮੈਂ ਘਰ ਨਹੀਂ, ਮੈਂ ਭਾਈ ਸਾਹਿਬ ਨੂੰ ਮਿਲ ਕੇ ਜਾਊਂਗਾ, ਘਰ ਮੈਂ ਜਾ ਕੇ ਕੀ ਕਰੂੰਗਾ?
ਤੁਸੀਂ ਹੁਣ ਕਿੱਥੇ, ਭਾਈ ਸਾਹਿਬ ਕੋਲ ਜਾ ਰਹੇ ਹੋ ਫਿਰ?
ਨਾ, ਮੈਂ ਉਹਨਾਂ ਕੋਲ ਜਾ ਰਿਹਾ। ਹਾਂਜੀ ਹਾਂਜੀ।
ਇੱਥੋਂ ਜਾ ਰਹੇ ਹੋ, ਅਜਨਾਲਾ ਜਾ ਰਹੇ ਹੋ?
ਬਾ ਨਹੀਂ ਨਹੀਂ, ਇੱਥੇ ਰਵਾਂਗੇ, ਉਹ ਆ ਰਹੇ ਇੱਥੇ, ਮੈਂ ਉੱਥੇ ਕੀ ਕਰੂੰਗਾ? ਨਾ ਆਈ ਨਾ, ਇੱਥੇ ਗੱਲ ਕਰ ਲਾਂਗੇ ਇਹਨਾਂ ਨਾਲ।
ਤੇ ਹੁਣ ਤੁਹਾਡੇ ਨਾਲ ਹੋਇਆ ਕੀ ਆ? ਹੁਣ ਤੁਹਾਡੇ ਨਾਲ ਹੋਇਆ ਕੀ ਇੱਥੇ?
ਭਾਈ ਸਾਹਿਬ ਨੇ ਕਾਲ ਦਿੱਤੀ, ਅਸੀਂ ਆਏ ਆ ਜੀ।
ਭਾਈ ਸਾਹਿਬ ਨੇ ਕਿਹਾ ਜੱਲੂ ਖੇੜਾ ਪਹੁੰਚੋ, ਜਥੇ ਦੇ ਰੂਪ ਚ ਆਪਾਂ ਪਹੁੰਚਾਂਗੇ।
ਬਾਬਾ ਜੀ ਇੱਥੇ ਹੀ ਗਿਆ ਸੀ, ਨਾਲੇ ਪਹੁੰਚੋ, ਹੁਣ ਜੱਲੂ ਖੜੇ ਉੱਥੇ ਹੀ ਆਉਣਾ ਸੀ।
ਤੇ ਹੁਣ ਤੁਹਾਡੇ ਨਾਲ ਹੋਇਆ ਕੀ ਇੱਥੇ? ਇੱਥੇ ਕੀ ਹੋਇਆ ਜੀ ਤੁਹਾਡੇ ਨਾਲ?
ਤੁਹਾਡੇ ਸਾਹਮਣੇ ਸਾਰਾ ਕੁਝ ਹੋਇਆ, ਕੋਈ ਗੱਲ ਕਸਰ ਰਹਿ ਗਈ ਆ?
ਅੱਛਾ, ਇੱਕ ਸਿੰਘ ਇੱਕ ਸਿੰਘ ਇੰਨੇ ਇੰਨੀ ਫੋਰਸ ਤੇ ਭਾਰੂ ਕਿਉਂ ਲੱਗ
ਐਸਐਸਪੀ ਸਾਹਿਬ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਐਸਐਸਪੀ ਸਾਹਿਬ ਆਂਦੇ ਤੁਹਾਨੂੰ, ਐਸਐਸਪੀ ਸਾਹਿਬ ਆਂਦੇ ਤੁਹਾਨੂੰ ਕੋਈ ਹੱਥ ਨਹੀਂ, ਤੁਹਾਡੇ ਸਾਹਮਣੇ ਸਾਰੀ ਗੱਲ ਹੋਈ ਆ ਜੀ।
ਰਿਹਾ ਉਹਨਾਂ ਨੂੰ? ਅੱਛਾ, ਮੈਂ ਕੀ ਪੁੱਛਿਆ?
ਪਰ ਮੈਨੂੰ ਇਹ ਕਾਰਨ ਦੱਸਣ ਵੀ ਮੇਰਾ ਕਸੂਰ ਕੀ ਆ, ਮੇਰਾ ਮੈਂ ਕੀ ਕਰ ਕੀ ਬੈਠਾ, ਕਿਹੜਾ ਵੱਡਾ ਗੁਨਾਹ ਕਰ ਬੈਠਾ ਮੈਂ?
ਅੱਛਾ, ਤੁਸੀਂ ਸਿੰਘ ਸਾਹਿਬ, ਤੁਹਾਨੂੰ ਲੱਗਦਾ ਤੁਹਾਡੇ ਬਾਣੇ ਦੀ ਜਾਂ ਤੁਹਾਡੇ ਸ਼ਸਤਰਾਂ ਦੀ, ਤੁਹਾਡੇ ਕਕਾਰਾਂ, ਮੈਂ ਤੁਹਾਡੇ ਕੋਲ ਪੁੱਛਣਾ ਚਾਹਨਾ, ਅਸੀਂ ਪਿੱਛੇ ਸੀ, ਸਾਨੂੰ ਦੱਸ ਦਿਓ, ਤੁਹਾਨੂੰ ਲੱਗਦਾ ਕੋਈ ਬੇਅਦਬੀ ਕੀਤੀ ਗਈ ਹੈ?
ਤੁਹਾਡੇ ਸਾਹਮਣੇ ਸਾਰਾ ਕੁਝ ਹੋਇਆ ਜੀ। ਮੇਰਾ ਚੋਲਾ ਮਗਰ ਪਲਾ ਬੰਦੇ। ਬਾਬਾ ਜੀ ਤੁਹਾਡੇ ਸਾਹਮਣੇ ਮੇਰੀ ਬੇਅਦਬੀ ਕੀਤੀ ਨਾ, ਮੇਰਾ ਚੋਲਾ ਧੋਇਆ, ਮੇਰੇ ਮੇਰੇ ਸ਼ਸਤਰ ਨੂੰ ਹੱਥ ਪਾਇਆ, ਛੱਡੀ ਮੇਰੀ ਕੋਈ ਕਸਰ?
ਹੂੰ ਹੂੰ ਠੀਕ ਜੀ।
ਇਸ ਕਸਰ ਕੋਈ ਛੱਡੀ ਇਹਨਾਂ ਨੇ? ਆਹ ਵੇਖੋ ਪੁਲਿਸ ਨੂੰ ਤੁਸੀਂ।
ਇਸ ਦਾ ਮੰਤਵ ਕੀ ਹੈ ਅੱਜ ਅਜਨਾਲਾ ਜਾਣ
ਇਸ ਮੰਤਵ ਹੈ ਵੀ ਸਾਡੇ ਸਾਥੀ ਤੂਫਾਨ ਸਿੰਘ ਜਿਹੜਾ ਉਹਦੀ ਗ੍ਰਿਫਤਾਰੀ ਤੇ ਉਹਦੀ ਜਿਹੜੀ ਤਸ਼ੱਦਦ ਹੋਇਆ ਉਹਦੇ ਤੇ ਬੇਇੰਤਹਾਸ਼ਾ। ਅਸੀਂ ਇਹ ਵੀ ਕਹਿਣਾ ਵੀ ਜਿਹੜੀ ਮਲਟੀਪਲ ਡਾਕਟਰਸ ਉਹਦੀ ਜਾਂਚ ਕਰਨ, ਉਹਤੇ ਜਿਹੜਾ ਤਸ਼ੱਦਦ ਹੋਇਆ, ਮੈਂਟਲ ਟੌਰਚਰ ਤੇ ਫਿਜ਼ੀਕਲ ਟੌਰਚਰ ਹੋਇਆ, ਸਾਡੇ ਕੋਲ ਪੱਕੀਆਂ ਰਿਪੋਰਟਾਂ ਨੇ ਔਰ ਇਸ ਕੇਸ ਦੀ ਜਾਂਚ ਹਾਇਰ ਅਥਾਰਟੀ ਕਰਕੇ ਇਸ ਕੇਸ ਨੂੰ ਡ੍ਰੌਪ ਕਰੇ, ਨਹੀਂ ਤੇ ਇਹ ਪ੍ਰੋਟੈਸਟ ਜਿਹੜੇ ਆ ਬਿਆਸ ਦਾ ਪੁਲ ਬੰਦ ਹੈ, ਸੰਗਤਾਂ ਨੂੰ ਆਉਣ ਤੋਂ ਰੋਕਿਆ ਜਾ ਰਿਹਾ। ਈਵਨ ਉੱਥੇ ਕੋਈ ਸੰਗਤਾਂ ਨਹੀਂ ਦਰਬਾਰ ਸਾਹਿਬ ਆ ਰਹੀਆਂ, ਉਹਨਾਂ ਨੂੰ ਵੀ ਰੋਕਿਆ ਜਾ ਰਿਹਾ
ਤੁਹਾਨੂੰ ਵੀ ਇੱਥੇ
ਭਾਈ ਸਾਹਿਬ, ਬਹੁਤ ਸਾਰੇ ਜੱਥੇ ਜਿਹੜੇ ਨੇ ਇਹ ਕਹਿੰਦੇ ਪਏ ਨੇ ਕਿ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸੇ ਤਰੀਕੇ ਪਰਚਾ ਰੱਦ ਕਰਾਇਆ ਜਾਵੇ।
ਨਹੀਂ, ਦਬਾਅ ਤੇ ਬਣਾਉਂਦੇ ਹੁੰਦੇ ਹਰ ਕੋਈ
ਵੀ ਪਰਚਾ ਰੱਦ ਕਰਾਇਆ ਜਾਵੇ, ਕਹਿੰਦੇ ਜਾਂਚ ਦੀ ਮੰਗ ਕਰੋ ਵੀ ਜਾਂਚ ਕਰੋ ਸਹੀ ਤਰੀਕੇ ਦੇ ਨਾਲ।
ਜਾਂਚ ਇੰਨੇ ਦਿਨ ਹੋ ਗਏ, ਜਾਂਚ ਕੀਤੀ ਕਿਉਂ ਨਹੀਂ ਆਪਾਂ? ਦਬਾਅ ਦਬਾਅ ਪਤਾ ਕਿਉਂ ਬਣਾਇਆ ਜਾ ਰਿਹਾ ਹੈ? ਸਾਡੇ ਸਿੰਘ ਨੇ ਪੁੱਛਿਆ ਸਾਨੂੰ, ਉਹਨੂੰ ਟੌਰਚਰ ਕੀਤਾ ਗਿਆ, ਉਹਨੂੰ ਕਿਹੜਾ ਕਿਹੜਾ ਕਾਨੂੰਨ ਕਹਿੰਦਾ ਵੀ ਬੰਦੇ ਨੂੰ ਟੌਰਚਰ ਕਰੋ ਅੰਦਰ ਖੜ ਕੇ? ਤੁਸੀਂ ਮੈਨੂੰ ਦੱਸੋ। ਹੈ ਬੰਦਿਆਂ ਕੋਲ
ਤੁਹਾਡੇ ਨਾਲ ਸੰਪਰਕ ਕੀਤਾ ਜੀ ਪੁਲਿਸ ਨੇ
ਕੋਈ ਐਸਐਸਪੀ ਦਾ
ਜਿਹੜਾ ਸੰਪਰਕ ਸਾਡੇ ਨਾਲ ਹੋਇਆ ਉਹਦੇ 'ਚ ਇਹ ਸਾਨੂੰ ਪ੍ਰੋਮਿਸ ਕਰਦੇ ਰਹੇ ਵੀ ਅਸੀਂ ਇਹ ਕੇਸ ਜਿਹੜਾ ਵਾ ਡ੍ਰੌਪ ਕਰਾਂਗੇ, ਅਸੀਂ ਜਾਂਚ 'ਚੋਂ ਸਾਰਿਆਂ ਦੇ ਨਾਂ ਕੱਢ ਦਿਆਂਗੇ, ਇਸ ਕੇਸ 'ਚ ਕੁਝ ਨਹੀਂ ਹੈਗਾ। ਕਿਉਂ ਕੁਝ ਨਹੀਂ ਹੈਗਾ? ਕਿਉਂਕਿ ਇਹਨਾਂ ਕੋਲ ਸਿਰਫ ਤੇ ਸਿਰਫ ਜਿਹੜਾ ਵਾ ਉਹ ਇੱਕ ਸਬੂਤ ਹੈ। ਉਹ ਸਬੂਤ ਕਿਹੜਾ ਵਾ? ਇੱਕ ਬੰਦੇ ਦੀ ਸਟੇਟਮੈਂਟ ਜਿਹੜਾ ਮੈਂਟਲੀ ਸਟੇਬਲ ਨਹੀਂ ਜੀ ਹੈ, ਔਰ ਦੂਜਾ ਜਿਹੜਾ ਸਾਡੇ ਸਿੰਘ ਨੂੰ ਚੁੱਕਿਆ ਹੈ ਉਹਨੂੰ ਕੁੱਟਮਾਰ ਕਰਕੇ ਇਹਨਾਂ ਨੇ ਖਾਲੀ ਪੇਪਰਾਂ ਤੇ ਸਾਈਨ ਕਰਾਏ ਹੈ।
ਅੱਛਾ
ਅੱਜ ਭਾਈ ਅੰਮ੍ਰਿਤਪਾਲ ਤੇ ਇਲਜ਼ਾਮ ਲੱਗ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ Punjab ਦੇ ਹਾਲਾਤ ਖਰਾਬ ਕਰ ਰਹੇ ਨੇ, ਵੰਡੀਆਂ ਪਾ ਰਹੇ ਨੇ।
ਕਿਹਨਾਂ ਵੰਡੀਆਂ ਪਾ ਰਹੇ? ਇਹ ਤੇ ਇਸ਼ੂ ਨਹੀਂ ਕੋਈ, ਨਾ ਕਿਸੇ ਹਿੰਦੂ ਨਾਲ ਇਸ਼ੂ ਹੈ ਇਹਦਾ ਹੈ। ਇਹ ਤੇ ਇਸ਼ੂ ਜਿਹੜਾ ਸਾਡਾ ਸਰਕਾਰ ਨਾਲ ਬਣਿਆ, ਵੰਡੀ ਤੇ ਤਾਂ ਪਈ ਹੈ ਜੇ ਕੋਈ ਧਰਮ ਦਾ ਮਸਲਾ ਬਣਾਇਆ ਹੋਵੇ ਕਿਸੇ ਨੇ। ਇਹ ਇਸ਼ੂ ਸਾਡੇ ਨਾਲ ਇਨਜਸਟਿਸ ਦਾ ਇਸ਼ੂ ਹੈ, ਇਹ ਇਸ਼ੂ ਸਾਡੀ ਧਰਮ ਪ੍ਰਚਾਰ ਦੀ ਮੁਹਿੰਮ ਨੂੰ ਰੋਕਣ ਦਾ ਇਸ਼ੂ ਹੈ। ਵੰਡੀਆਂ ਸਰਕਾਰ ਪਾ ਰਹੀ ਹੈ, ਸਰਕਾਰ ਇਸ ਅੰਮ੍ਰਿਤ ਸੰਚਾਰ ਨੂੰ ਰੋਕ ਕੇ ਸਾਡੇ ਖਿਲਾਫ ਤੇ ਨੌਜਵਾਨਾਂ ਦੇ ਖਿਲਾਫ ਭੁਗਤ ਰਹੀ ਹੈ ਤੇ ਨੌਜਵਾਨੀ ਜਿਹੜੀ।
ਅੱਛਾ, ਕਹਿੰਦੇ ਨੇ ਕਿ ਸਿਰ ਦੇਣ ਦੀ ਕਹਿੰਦੇ ਸਿਰ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਸਿਰ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਅੱਜ ਇੱਕ ਪਰਚੇ ਤੋਂ ਕਿਉਂ ਡਰਦੇ ਪਏ ਆ? ਹਿੰਦੂ ਜੱਥੇ ਬਹੁਤ ਸਾਰੇ ਕਹਿ ਰਹੇ ਇਸ ਤਰ੍ਹਾਂ।
ਕੌਣ ਡਰ ਰਿਹਾ ਹੈ?
ਰਮਨੀਤ ਬਿੱਟੂ ਵੀ
ਡਰਦੇ ਡਰਦੇ ਹੋਈਏ ਤੇ ਮਾਫੀ ਮੰਗੀ, ਮੰਗਾ ਕੇ ਦਿਖਾ ਦੇਣ ਸਾਡੇ ਕੋਲ ਮਾਫੀ। ਅਸੀਂ ਗਲਤ ਪਰਚਾ। ਅੱਛਾ, ਉਹਦੇ ਲਾਗੇ ਤੁਸੀਂ ਕਿਹਾ ਕਰੋ ਭਾਈ ਦਿਲਾਵਰ ਸਿੰਘ ਜਿੰਦਾਬਾਦ, ਉਹ ਉਹਦੇ ਤਰਾਹ ਨਿਕਲ ਜਾਂਦੇ ਨੇ ਵਿਚਾਰੇ।
ਇਲਜ਼ਾਮ ਲਾਇਆ ਜੀ ਕੱਲ ਭਾਈ ਸਾਹਿਬ, ਅਖੀਰਲਾ ਸਵਾਲ, ਕੀ ਲੱਗਦਾ ਕਿ ਸਿੱਖ ਮਸਲਿਆਂ ਦਾ ਇੱਕੋ ਹੱਲ ਖਾਲਿਸਤਾਨ ਹੈ?
ਸਿੱਖਾਂ ਨੂੰ ਸਿੱਖਾਂ ਨੂੰ ਖਾਲਿਸਤਾਨ ਤੋਂ ਬਿਨਾਂ ਕਿਤੇ ਢੋਈ ਨਹੀਂ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਰਾਜ ਬਿਨਾਂ ਨਾ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਇਹ ਤੁਸੀਂ ਵੀ ਸਿੱਖ ਹੋਣ ਦੇ ਨਾਤੇ ਜਿੰਨੇ ਪੱਤਰਕਾਰ ਜੋ ਰਾਜ ਦੀ ਗੱਲ ਕਰਿਆ ਕਰੋ।
ਪਰ ਤੁਸੀਂ ਅਮਿਤ ਸ਼ਾਹ ਤੇ ਇਲਜ਼ਾਮ ਲਾਏ, ਧਮਕੀਆਂ ਦਿੱਤੀਆਂ ਜਾ ਰਹੀਆਂ।
ਅਮਿਤ ਸ਼ਾਹ ਪੂਰੀ ਸਿੱਖ ਕੌਮ ਨੂੰ ਧਮਕੀਆਂ ਦੇ ਰਹੇ ਵੀ ਅਸੀਂ ਇਹ ਮੂਵਮੈਂਟ ਨੂੰ ਕੁਚਲ ਦਿਆਂਗੇ। ਇੱਕ ਪਾਸੇ ਕਹਿੰਦੇ ਵੀ ਇੰਡੀਆ ਡੈਮੋਕ੍ਰੇਸੀ ਹੈ, ਇਹਦੇ 'ਚ ਗੱਲ ਕਰਨ ਦਾ ਅਧਿਕਾਰ ਹੈ। ਜੇ ਗੱਲ ਕਰਨ ਦਾ ਅਧਿਕਾਰ ਹੈ ਵੀ ਕੁਚਲਣ ਦੀ, ਹਿੰਦੂ ਰਾਸ਼ਟਰ ਨੂੰ ਕੁਚਲਣ ਦੀ ਗੱਲ ਕਰੇ ਅਮਿਤ ਸ਼ਾਹ, ਉਹ ਹੋਰ ਦੂਜੀਆਂ ਧਿਰਾਂ ਨੂੰ, ਇਨਕਲਾਬ ਜਿੰਦਾਬਾਦ ਨੂੰ ਕੁਚਲਣ ਦੀ ਗੱਲ ਕਰੇ। ਸਿੱਖਾਂ ਦੇ ਮੂਵਮੈਂਟ ਨੂੰ, ਪੀਸਫੁਲ ਮੂਵਮੈਂਟ ਨੂੰ ਕੁਚਲਣ ਦੀ ਗੱਲ ਕਰਨ ਦਾ ਅਰਥ ਸਿੱਧਾ ਸਿੱਧਾ ਇਹ ਹੈ ਵੀ ਸਿੱਖ ਇਸ ਦੇਸ਼ ਦੇ ਵਿੱਚ ਗੁਲਾਮ ਨੇ, ਇਹ ਗੱਲ ਪ੍ਰਤੱਖ ਹੋ ਚੁੱਕੀ ਹੈ।
ਅੱਛਾ, ਤੁਹਾਡੇ ਜਿਹੜੇ ਤੁਹਾਡੇ ਜਿਹੜੇ ਤੁਹਾਡੇ ਖਿਲਾਫ ਜਿਹੜੇ ਲੋਕ ਨੇ ਉਹ ਤੁਹਾਡੇ ਹੀ ਕਹਿੰਦੇ ਪਏ ਜਿਹੜੇ ਸਿੱਖ ਨੇ ਉਹੀ ਉਹਨਾਂ ਤੇ ਤੁਹਾਡੇ ਖਿਲਾਫ ਪਰਚੇ ਦਰਜ ਕਰਵਾਉਣ ਦੀ ਕਰਦੇ ਪਏ, ਜਿਹੜਾ ਬਿਆਨਾਂ ਤੇ ਦਰਜ
ਬਥੇਰੇ ਬਥੇਰੇ ਟੌਟ ਮਿਲ ਜਾਂਦੇ ਹੁੰਦੇ ਆ। ਜਦੋਂ ਸਿੱਖਾਂ ਨੂੰ ਸਿੱਖ ਨਹੀਂ ਮਾਰਦੇ ਰਹੇ, ਕੇਪੀਐਸ ਗਿੱਲ ਵੀ ਸਿੱਖ ਸੀ ਕਹਿਣ ਨੂੰ, ਜਸਵੰਤ ਸਿੰਘ ਖਾਲੜੇ ਨੂੰ ਉਹਨੇ ਸ਼ਹੀਦ ਕੀਤਾ।
ਭਾਈ ਸਾਹਿਬ, ਜੇ ਕੋਈ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਆਪਣੀ Facebook ਤੇ ਪਾਉਂਦਾ ਤਾਂ ਉਸ ਦੇ ਖਿਲਾਫ ਐਫ ਆਈ ਆਰ ਕੀਤੀ ਜਾਂਦੀ ਹੈ, ਪਰ ਦੂਜੇ ਪਾਸੇ ਜਿਹੜੇ ਬੇਅਦਬੀ ਕਰਦੇ ਰੰਗੇ ਹੱਥੀਂ ਫੜੇ ਜਾਂਦੇ ਆ, ਉਹਨਾਂ ਨੂੰ ਮਾਨਸਿਕ ਤੌਰ ਤੇ ਠੀਕ ਨਾ ਕਹਿ ਕੇ ਉਹਨਾਂ ਨੂੰ ਉਹ ਜਿਹੜਾ ਛੱਡ ਦਿੱਤਾ ਜਾਂਦਾ ਹੈ।
ਦੇਖੋ, ਇਹ ਗੁਲਾਮੀ ਦੀ ਇੰਤਹਾ ਹੈ। ਗੁਲਾਮ ਕੌਮਾਂ ਨਾਲ ਇਹ ਸਭ ਕੁਝ ਵਾਪਰਦਾ ਹੈ, ਕੋਈ ਨਵਾਂ ਫਨੋਮੇਨਾ ਨਹੀਂ। ਆਪਾਂ ਸਮਝੀਏ, ਇਹ ਦੁਨੀਆ ਭਰ 'ਚ ਵਾਪਰ ਰਿਹਾ। ਫਲਸਤੀਨ ਦੇ ਲੋਕਾਂ ਨਾਲ ਵਾਪਰਦਾ ਹੈ, ਕਸ਼ਮੀਰ ਦੇ ਲੋਕਾਂ ਨਾਲ ਵਾਪਰਦਾ ਹੈ, ਨਾਗਾਲੈਂਡ ਦੇ ਲੋਕਾਂ ਨਾਲ ਵਾਪਰਦਾ ਹੈ। ਸਿੱਖਾਂ ਨਾਲ ਸਭ ਤੋਂ ਵੱਧ ਜ਼ੁਲਮ ਹੋਇਆ, ਪਰ ਸਾਡੀ ਇੱਕ ਕਮੀ ਰਹੀ ਹੈ, ਸਾਰੀ ਦੁਨੀਆ ਦੇ ਵਿੱਚ ਅਸੀਂ ਇਹ ਗੱਲ ਕਨਵੇ ਨਹੀਂ ਕਰ ਸਕੇ ਜਿੱਡਾ ਵੱਡਾ ਜੈਨੋਸਾਈਡ ਸਾਡਾ ਹੋਇਆ, ਜਿੱਡਾ ਵੱਡਾ ਕਤਲੇਆਮ ਸਾਡਾ ਨਸ਼ੇ 'ਚ ਹੋ ਰਿਹਾ, ਜਿੱਡੀ ਲੁੱਟ ਸਾਡੇ ਸਾਧਨਾਂ ਦੀ, ਕੁਦਰਤੀ ਸਾਧਨਾਂ ਦੀ ਹੋ ਰਹੀ ਹੈ, ਜਿਵੇਂ ਪ੍ਰਵਾਸ Punjab 'ਚ ਪ੍ਰਵਾਸ ਤਰੀਕੇ ਦੇ ਨਾਲ ਕਰਾ ਕੇ ਇਹਦੀ ਡੈਮੋਗ੍ਰਾਫੀ ਚੇਂਜ ਕੀਤੀ ਜਾ ਰਹੀ ਹੈ। ਇਹ ਅਸੀਂ ਦੁਨੀਆ ਭਰ 'ਚ ਦੱਸੀਏ। ਮੈਂ ਮੀਡੀਆ ਨੂੰ ਇਹ ਬੇਨਤੀ ਕਰਦਾ, ਅਗਲਾ ਇੱਕ ਮਹੀਨਾ ਇਸ ਗੱਲ ਤੇ ਡਿਬੇਟ ਚਲਾਓ ਵੀ Punjab ਆਉਂਦੇ ਦਸਾਂ ਸਾਲਾਂ ਤੱਕ Punjab ਦੀ ਦਸ਼ਾ ਕੀ ਹੋਊਗੀ। ਕੀ ਇੱਥੇ ਇੱਕ ਸਿੱਖ ਦਾ ਰਹਿਣਾ ਸੰਭਵ ਰਹੂਗਾ? ਕੀ ਇੱਥੇ ਸਿੱਖ ਬੱਚਿਆਂ ਦਾ ਵੱਡੇ ਹੋਣਾ ਸੰਭਵ ਰਹੂਗਾ? ਕੀ ਇੱਥੇ Punjab ਦੇ ਵਿੱਚ ਪਾਣੀ ਬਚੂ? ਕੀ Punjab ਦੀ ਆਬੋ ਹਵਾ ਰਹਿਣ ਦੇ ਕਾਬਲ ਬਚੂਗੀ? ਕੀ Punjab ਦਾ ਕੋਈ ਵੀ ਪਿੰਡ ਐਸਾ ਹੋਊਗਾ ਜਿੱਥੇ ਨੌਜਵਾਨੀ ਹੋਊਗੀ? ਇਹ ਕੁਛ ਨਹੀਂ ਹੋ ਰਿਹਾ, ਇੱਥੇ ਮਾਈਗ੍ਰੇਸ਼ਨ ਹੋ ਰਹੀ ਹੈ। ਆਪਾਂ ਗੁਲਾਮੀ ਨੂੰ ਸਮਝੀਏ। ਤੁਸੀਂ ਬੀਇੰਗ ਅ ਪੱਤਰਕਾਰ, ਪਰ ਤੁਸੀਂ ਵੀ ਇਹ ਸਮਝ ਲਓ, ਜੇ ਆਖਰੀ ਆਰਾ ਚੱਲ ਰਿਹਾ ਏ, ਪਰ ਆਖਰੀ ਵਾਰੀ ਤੁਹਾਡੀ ਵੀ ਆ ਜਾਣੀ।
Punjab ਦੀ ਜਨਤਾ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ? ਕਿਤੇ ਨਾ ਕਿਤੇ ਇਨਸਿਕਿਉਰਿਟੀ ਫੀਲ ਕੀਤੀ ਜਿਹੜੀ ਹੈ ਉਹ ਫੈਲਾਈ ਜਾ ਰਹੀ ਹੈ Punjab ਦੀ ਜਨਤਾ।
ਮੇਰਾ ਜਨ- ਕੁਛ ਇਨਸਿਕਿਉਰ ਹੋਣ ਦੀ ਲੋੜ ਨਹੀਂ, ਇਹ ਪੀਸਫੁਲ ਪ੍ਰੋਟੈਸਟ ਹੈ ਸਾਡਾ। ਅਸੀਂ ਉੱਥੇ ਮਾਰਚ ਕਰਨ ਜਾ ਰਹੇ ਹਾਂ ਤੇ ਇਹਦੇ 'ਚ ਇਨਸਿਕਿਉਰ ਹੋਣ ਦੀ ਕੀ ਲੋੜ ਹੈ? ਅਸੀਂ ਵੀ ਹੀਰ ਕੱਢੀ ਹੈ ਮਹਾਰਾਜ ਦੀ ਹਜ਼ੂਰੀ 'ਚ ਅੱਗੇ ਜਾਂਦੇ ਸੀ, ਮਹਾਰਾਜ ਦੀ ਹਜ਼ੂਰੀ 'ਚ ਹੁਣ ਜਾ ਰਹੇ ਹਾਂ। ਜਿੱਥੇ ਸਾਨੂੰ ਪੁਲਿਸ ਨੇ ਰੋਕਣਾ ਰੋਕ ਲਵੇ।
ਆਖਰੀ ਆਖਰੀ ਸਵਾਲ ਹੈ, ਅ- ਅਗਲਾ ਆਖਰੀ ਸਵਾਲ ਹੈ ਕਿ ਆਪਾਂ ਇਹਦੇ ਵਿੱਚ ਦੱਸਣਾ ਕੀ ਚਾਹੁੰਦੇ ਆ?
ਹੋਊਗੀ, ਅਗਲਾ
ਅਸੀਂ ਉਹ ਬੰਦੇ ਰਿਹਾਈ ਚਾਹੁੰਦੇ ਆ, ਅਸੀਂ ਪਰਚੇ ਰੱਦ ਚਾਹੁੰਦੇ ਹਾਂ, ਅਸੀਂ ਚਾਹੁੰਦੇ
ਅਸੀਂ ਚਾਹੁੰਦੇ ਹਾਂ ਪਰਚਾ ਰੱਦ ਤੇ ਬੰਦੇ ਦੀ ਰਿਹਾਈ। ਸਾਡੇ ਬੰਦੇ ਨੂੰ ਟੌਰਚਰ ਕੀਤਾ ਗਿਆ, ਇਸ ਗੱਲ ਦੀ ਜਾਂਚ ਹੋਣੀ
ਭਾਈ ਸਾਹਿਬ, ਅਗਲੀ ਰਣਨੀਤੀ ਕੀ ਹੋਊ? ਅਖੀਰਲਾ ਸਵਾਲ।
ਚਾਹੀਦੀ। ਵੀ ਜਿੱਥੇ ਅ, ਕਰਨਗੇ ਉੱਥੇ ਮਹਾਰਾਜ ਦਾ ਅਸੀਂ ਪ੍ਰਕਾਸ਼ ਕਰਕੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਅੱਜ ਦੇ ਮਾਰਚ ਤੋਂ ਬਾਅਦ ਸਾਡਾ ਅੰਮ੍ਰਿਤ ਸੰਚਾਰ ਦੀ ਮੁਹਿੰਮ ਹੀ ਜਾਰੀ ਰਹੂਗੀ ਤੇ ਚੰਡੀਗੜ੍ਹ ਮੋਰਚੇ ਦੇ ਵਿੱਚ ਹਾਜ਼ਰੀ ਹੋਊਗੀ।
ਅੱਜ ਦੇ ਮਾਰਚ ਤੋਂ ਬਾਅਦ ਅਗਲੀ ਰਣਨੀਤੀ।
ਤਾਂ ਬਿਲਕੁਲ
ਹੁੰਦੀ ਹੈ ਨਾ, ਜਦੋਂ ਨੌਜਵਾਨਾਂ ਦੇ ਝੂਠੇ ਪਰਚੇ ਹੋਏ ਸੀ, ਉਹਨਾਂ ਨੂੰ ਲੱਗਦਾ ਸੀ ਘਰ ਜਾਵਾਂਗੇ, ਮਾਰੇ ਜਾਵਾਂਗੇ, ਹੈਂ, ਤੇ ਫਿਰ ਉਹ ਬਾਹਰ ਰਹਿ ਕੇ ਕੁਛ ਨਾ ਕੁਛ ਕਰਦੇ ਸੀ। ਸੋ ਇਹ ਆਪ ਇਸ ਚੀਜ਼ ਦੀ ਸ਼ੁਰੂਆਤ ਕਰ ਰਹੇ ਨੇ।
ਇੱਕ ਪਾਸੇ ਕੇਂਦਰੀ ਮੰਤਰੀ ਦਮਦਮਾ ਸਾਹਿਬ ਪਹੁੰਚਦੇ ਨੇ, ਬੰਦੀ ਸਿੰਘਾਂ ਦੀ ਰਿਹਾਈ ਲਈ ਦਸਤਖਤ ਕਰਦੇ ਨੇ, ਜੋ ਮੁਹਿੰਮ ਚਲਾਈ ਗਈ ਹੈ। ਦੂਜੇ ਪਾਸੇ ਉਹ ਬਿਆਨ ਦਿੰਦੇ ਨੇ ਕਿ ਸਾਰੇ ਬੰਦੀ ਸਿੰਘ ਹੀ ਅਸੀਂ ਰਿਹਾ ਕਰ ਚੁੱਕੇ ਹਾਂ।
ਉਹ ਜਾਣਬੁੱਝ ਕੇ ਕਰ ਰਹੇ ਨੇ, ਸਿੱਖਾਂ ਨੂੰ ਭੁਲੇਖੇ 'ਚ ਰੱਖਿਆ ਜਾ ਰਿਹਾ। ਬੰਦੀ ਸਿੰਘ ਜਿਹੜੇ ਰਿਹਾ ਕਰ ਚੁੱਕੇ, ਜਿਹੜੇ ਅੰਦਰ ਤੁਰੇ ਫਿਰਦੇ ਉਹ ਕੌਣ ਨੇ ਸਾਡੇ? ਸਾਰੇ ਬੰਦੀ ਸਿੰਘ ਵੀ ਰਿਹਾ ਹੋਣਗੇ, ਚਿੰਤਾ ਨਾ ਕਰੋ। ਕੌਮ ਇਕੱਠੀ ਹੋ ਜਾਏ, ਤੁਸੀਂ ਪੱਤਰਕਾਰ ਵੀ ਇਕੱਠੇ ਹੋ ਸਕਦੇ ਹੋ।
ਏਕਤਾ ਸੁਨੇਹਾ ਦਿੰਦੇ ਹੋ, ਏਕਤਾ ਦੀ ਅਪੀਲ ਕਰਦੇ ਹੋ ਸਮੂਹ ਜਥੇਬੰਦੀਆਂ ਨੂੰ?
ਸਾਰੀਆਂ ਜਥੇਬੰਦੀਆਂ ਨੂੰ ਇਹਨਾਂ ਮਸਲਿਆਂ ਦੇ ਉੱਤੇ ਇੱਕ ਹੋਣਾ ਚਾਹੀਦਾ। ਕਿਸੇ ਜਥੇਬੰਦੀ ਨੂੰ ਇੱਕ ਦੂਜੇ ਦੇ ਖਿਲਾਫ ਬਿਆਨ ਨਹੀਂ ਦੇਣਾ।
ਪਰ ਨਵਨੀਤ ਬਿੱਟੂ ਕਹਿ ਰਿਹਾ ਕਿ ਇਹ ਭਾਈ ਸਾਹਿਬ ਜ- ਇਹ ਜਿਹੜੇ ਬੰਦੀ ਸਿੰਘ ਉਹਨਾਂ ਦੀ ਗੱਲ ਨਹੀਂ ਕਦੀ ਕੀਤੀ ਉਹਨਾਂ ਨੇ।
ਮੈਂ ਬੰਦੀ ਸਿੰਘਾਂ ਦੇ ਮੋਰਚੇ ਜਾ ਕੇ ਆਇਆ ਤੇ ਹੋਰ ਮੈਂ ਗੱਲ ਕੀ ਕਰਨੀ ਸੀ?
ਕੀ ਲੱਗਦਾ?
ਰਵਨੀਤ ਬਿੱਟੂ ਨੂੰ ਕਹਿਣਾ ਤੁਸੀਂ ਵੀ ਜਾ ਕੇ ਆਓ ਬੰਦੀ ਸਿੰਘਾਂ ਦੇ ਮੋਰਚੇ 'ਚ।
ਲੱਗਦਾ ਉਹਨਾਂ ਦੇ ਬਿਆਨ ਜਿਹੜਾ ਮਾਹੌਲ ਖਰਾਬ ਕਰ ਰਹੇ Punjab ਦਾ।
ਉਹਨਾਂ ਨੇ ਦੇਖੋ, ਉਹਨਾਂ ਦਾ ਖਾਨਦਾਨੀ ਪੇਸ਼ਾ ਹੈ, Punjab ਦਾ ਮਾਹੌਲ ਖਰਾਬ ਕਰਨ ਦਾ ਪੇਸ਼ਾ ਉਹਨਾਂ ਦਾ ਖਾਨਦਾਨੀ ਹੈ। ਜਿਹਦਾ ਖਾਨਦਾਨੀ ਪੇਸ਼ਾ ਉਹ ਕਿਵੇਂ ਛੱਡ
ਮਨਿੰਦਰਜੀਤ ਸਿੰਘ ਬਿੱਟਾ ਹੋਇਆ, ਰਵਨੀਤ ਬਿੱਟੂ, ਇਹ ਲਗਾਤਾਰ ਬੰਦੀ ਸਿੰਘਾਂ ਦੀ ਰਿਹਾਈ ਦਾ
ਬਿੱਟੂ ਇਹ
ਇਹ ਬੰਦੇ ਇਸ ਇਹ ਬੰਦੇ ਇੰਨੇ ਲਾਇਕ ਨਹੀਂ ਵੀ ਮੈਂ ਇਹਨਾਂ ਤੇ ਕੋਈ ਕਮੈਂਟ ਕਰਾਂ।
ਵਿਰੋਧ ਕਰਦੇ ਆ।
ਤੁਸੀਂ ਅੱਜ ਤੋਂ ਬਾਅਦ ਮੈਨੂੰ ਇਹਨਾਂ ਬੰਦਿਆਂ ਦੇ ਬਾਰੇ ਨਾ ਪੁੱਛਿਆ ਕਰੋ। ਇਹਨਾਂ ਬੰਦਿਆਂ ਲਈ ਕਮੈਂਟ ਕਰਨ ਲਈ ਅ, ਹੋਰ ਬੰਦੇ ਹੈਗੇ ਨੇ ਜਿਹੜੇ ਬੰਦੇ ਕਰ ਸਕਦੇ ਨੇ, ਪਰ ਇਹ ਇਸ ਲਾਇਕ ਨਹੀਂ ਵੀ ਮੈਂ ਆਪਣੀ ਜ਼ਬਾਨ 'ਚ ਇਹਨਾਂ ਦੇ ਨਾਂ ਲਵਾਂ।
SMZ Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।